ਸਾਬਕਾ ਸੀਐਮ ਨੇ ਚਰਨਜੀਤ ਸਿੰਘ ਚੰਨੀ, ਉਹ ਲੋਕ ਸਭਾ ਚੋਣਾਂ ਦੇ ਲਈ ਤਿਆਰੀਆਂ ਕਰਦੇ ਹੋਏ ਨਜ਼ਰ ਆ ਰਹੇ ਨੇ। ਇਸ ਵਕਤ ਇਹ ਕੋਠੀ ਜਿਹੜੀ ਤੁਸੀਂ ਦੇਖ ਰਹੇ ਹੋ, ਚਰਨਜੀਤ ਸਿੰਘ ਚੰਨੀ ਜਿਹੜੇ ਨੇ ਉਹਨਾਂ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ ਇਸ ਕੋਠੀ ਨੂੰ ਕਿਰਾਏ ਦੇ ਉੱਪਰ ਲਿਆ ਹੋਇਆ। ਤਰਤਾਲੀ ਮਰਲੇ ਦੇ ਵਿੱਚ ਬਣੀ ਹੋਈ ਇਹ ਕੋਠੀ ਹੈ। ਅੰਦਰੋਂ ਪੂਰੀ ਨੁਹਾਰ ਤੁਹਾਨੂੰ ਦਿਖਾ ਦਿੰਦੇ ਹਾਂ ਕੋਠੀ ਦੀ। ਉਹ ਲਗਜ਼ਰੀ ਕੋਠੀ ਹੈ ਜਿੱਥੇ ਚਰਨਜੀਤ ਸਿੰਘ ਚੰਨੀ ਆ ਕੇ ਠਹਿਰਨਗੇ। ਕੋਠੀ ਦੇ ਓਨਰ ਵੀ ਸਾਡੇ ਨਾਲ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਮੈਂ ਆਖਿਆ ਸੀ ਉਹਨਾਂ ਨੂੰ ਵੀ ਸਰ, ਵੀ ਜੇ ਲੋੜ ਪਈ ਤੇ ਆਪਣੇ ਕੋਲ ਕੋਠੀ ਜਲੰਧਰ ਹੈਗੀ ਹੈ।
ਹੂੰ
ਫਿਰ ਆਏ ਇੱਕ ਦਿਨ ਤਾਂ ਕੋਠੀ ਦੇਖ ਕੇ ਗਏ ਤੇ ਉਹਨਾਂ ਨੂੰ ਪਸੰਦ ਆਈ, ਵਧੀਆ ਲੱਗੀ।
ਹੂੰ
ਇੱਕ ਰੂਮ ਦਾ ਜਿੱਥੇ ਸੀਐਮ ਸਾਹਿਬ ਹੁਣੀ ਖੁਦ ਰਹਿਣਗੇ।
ਜੀ, ਕਿਹੜਾ ਰੂਮ ਹੈ? ਮੈਂ ਚਾਹੁੰਦੀ ਇੱਕ ਵਾਰ ਜ਼ਰੂਰ ਸਾਨੂੰ ਦਿਖਾਇਆ ਜਾਵੇ ਕਿਸ ਰੂਮ ਦੇ ਵਿੱਚ ਜਿਹੜੇ ਸਾਬਕਾ ਸੀਐਮ ਨੇ ਚੰਨੀ ਹੁਣਾਂ ਨੇ ਰਹਿਣਾ।
ਪੰਜਾਬ ਦੇ ਵਿੱਚ ਅਜਿਹੇ ਸੀਟਾਂ ਨੇ ਜਿੱਥੇ ਕਾਂਗਰਸ ਦੇ ਤਿੰਨ ਤਿੰਨ ਉਮੀਦਵਾਰ ਹੈ। ਜਲੰਧਰ ਦੀ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਦੱਸ ਦਈਏ ਕਿ ਦਾਅਵੇਦਾਰੀ ਆਲਰੇਡੀ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਪੇਸ਼ ਕਰ ਚੁੱਕੇ ਸੀ, ਪਰ ਇਹ ਜਾਣਕਾਰੀ ਮਿਲ ਰਹੀ ਹੈ ਕਿ ਹੁਣ ਉਹਨਾਂ ਵੱਲੋਂ ਉੱਥੇ ਕਿਰਾਏ ਦਾ ਘਰ ਵੀ ਜਿਹੜਾ ਹੈ ਉਹ ਲੈ ਲਿਆ ਗਿਆ ਹੈ। ਯਾਨੀ ਕਿ ਪੂਰੀ ਤਿਆਰੀ ਜਿਹੜੀ ਹੈ ਉਹ ਚੰਨੀ ਸਾਹਿਬ ਨੇ ਕਰ ਲਈ ਹੈ। ਇਹ ਵੀ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਚੌਧਰੀ ਪਰਿਵਾਰ, ਯਾਨੀ ਕਿ ਸੰਤੋਖ ਚੌਧਰੀ ਦੇ ਪਤਨੀ ਕਮਲਜੀਤ ਚੌਧਰੀ ਤੇ ਨਾਲ ਹੀ ਉਹਨਾਂ ਦਾ ਬੇਟਾ ਵਿਕਰਮ ਚੌਧਰੀ ਜਿਹੜੇ ਉਹਨਾਂ ਨੇ ਸੋਨੀਆ ਗਾਂਧੀ ਦੇ ਨਾਲ ਮੁਲਾਕਾਤ ਕੀਤੀ ਸੀ, ਉਹਨਾਂ ਨੂੰ ਵੀ ਟਿਕਟ ਦਾ ਇੰਤਜ਼ਾਰ ਹੈ। ਇਸ ਦੇ ਨਾਲ ਹੀ ਪ੍ਰਗਟ ਸਿੰਘ ਦੇ ਨਾਲ ਡੇਲੀ ਪੋਸਟ ਦੀ ਟੀਮ ਨੇ ਖਾਸ ਗੱਲਬਾਤ ਕੀਤੀ ਸੀ ਤਾਂ ਪ੍ਰਗਟ ਸਿੰਘ ਵੱਲੋਂ ਵੀ ਇਹ ਕਿਹਾ ਗਿਆ ਸੀਗਾ ਜੇ ਮੈਨੂੰ ਟਿਕਟ ਦਿੱਤੀ ਜਾਂਦੀ ਹੈ ਤਾਂ ਮੈਂ ਚੋਣ ਲੜਾਂਗਾ। ਤਾਂ ਕਹਿ ਸਕਦੇ ਕਿ ਉੱਥੇ ਵੀ ਤਿੰਨ ਤਿੰਨ ਉਮੀਦਵਾਰ ਜਿਹੜੇ ਨੇ ਉਹ ਸਾਫ਼ ਤੌਰ ਤੇ ਦੇਖੇ ਜਾ ਸਕਦੇ ਨੇ। ਪਰ ਕਹਿ ਸਕਦੇ ਕਿ ਜਲੰਧਰ ਸੀਟ ਨੂੰ ਲੈ ਕੇ ਸਾਬਕਾ ਸੀਐਮ ਚੰਨੀ ਜਿਹੜੇ ਪੂਰੇ ਐਕਟਿਵ ਹੋਏ ਹੋਏ ਨੇ। ਚੰਨੀ ਨੇ ਜਲੰਧਰ 'ਚ ਕਿਰਾਏ ਤੇ ਘਰ ਲੈ ਲਿਆ ਹੈ। ਕਾਂਗਰਸ ਚੰਨੀ ਨੂੰ ਜਲੰਧਰ ਤੋਂ ਉਮੀਦਵਾਰ ਐਲਾਨ ਸਕਦੀ ਹੈ, ਲਗਾਤਾਰ ਇਹ ਚਰਚਾਵਾਂ ਚੱਲ ਰਹੀਆਂ ਨੇ। ਚੌਧਰੀ ਪਰਿਵਾਰ ਵੀ ਟਿਕਟ ਦੇ ਲਈ ਦਿੱਲੀ ਦੇ ਗੇੜੇ ਕੱਢ ਰਿਹਾ ਹੈ। ਯਾਦ ਹੋਏਗਾ ਕਿ ਜਲੰਧਰ ਵਾਲਾ ਕੇਕ ਕੱਟ ਕੇ ਵੀ ਚੰਨੀ ਦਾਅਵੇਦਾਰੀ ਠੋਕ ਚੁੱਕੇ ਨੇ। ਘਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਸ ਨੂੰ ਕਿਰਾਏ ਤੇ ਲਿਆ ਹੈ। ਜੋ ਕੋਠੇ ਮਾਲਿਕ ਨੇ ਉਹਨਾਂ ਤੋਂ ਜਾਣ ਲੈਂਦੇ ਆ ਕਿ ਆਖਿਰ ਕਿੰਨੇ ਸਮੇਂ ਦੇ ਲਈ ਇਹ ਘਰ ਜਿਹੜਾ ਹੈ ਚੰਨੀ ਸਾਹਿਬ ਨੇ ਕਿਰਾਏ ਤੇ ਲਿਆ।
ਇਸ ਵਕਤ ਇਹ ਕੋਠੀ ਜਿਹੜੀ ਤੁਸੀਂ ਦੇਖ ਰਹੇ ਹੋ, ਚਰਨਜੀਤ ਸਿੰਘ ਚੰਨੀ ਜਿਹੜੇ ਨੇ ਉਹਨਾਂ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ ਇਸ ਕੋਠੀ ਨੂੰ ਕਿਰਾਏ ਦੇ ਉੱਪਰ ਲਿਆ ਹੋਇਆ। ਤਰਤਾਲੀ ਮਰਲੇ ਦੇ ਵਿੱਚ ਬਣੀ ਹੋਈ ਇਹ ਕੋਠੀ ਹੈ ਜੋ ਤੁਸੀਂ ਇਸ ਵਕਤ ਤਸਵੀਰਾਂ 'ਚ ਦੇਖ ਰਹੇ ਹੋ। ਇੱਕ ਲਗਰੀ ਲਗਜ਼ਰੀ ਹਾਊਸ ਜਿਹੜਾ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਤੇ ਇਹ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਵੱਲੋਂ ਜਿਹੜੀ ਹੈ ਕਿਰਾਏ ਦੇ ਉੱਤੇ ਲਈ ਗਈ ਹੈ। ਤਾਂ ਤੁਹਾਨੂੰ ਸਭ ਤੋਂ ਪਹਿਲਾਂ ਦਿਖਾ ਦਿੰਦੇ ਹਾਂ ਕਿ ਕੋਠੀ ਦਾ ਦੇਖ ਸਕਦੇ ਹੋ ਕਿੰਨੀ ਸੋਹਣੇ ਤਰੀਕੇ ਦੇ ਨਾਲ ਜਿਹੜੀ ਤਿਆਰ ਕੀਤੀ ਗਈ ਹੈ। ਚਰਨਜੀਤ ਸਿੰਘ ਚੰਨੀ ਦੇ ਇੱਥੇ ਆਉਣ ਤੋਂ ਪਹਿਲਾਂ ਹੀ ਤਿਆਰੀਆਂ ਵੀ ਕੋਠੀ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ। ਰੰਗ ਰੋਗਨ ਵੀ ਜਿਹੜਾ ਕੋਠੀ ਦੇ ਵਿੱਚ ਕਰਵਾਇਆ ਜਾ ਰਿਹਾ। ਤਾਂ ਅੰਦਰੋਂ ਪੂਰੀ ਨੁਹਾਰ ਤੁਹਾਨੂੰ ਦਿਖਾ ਦਿੰਦੇ ਹਾਂ ਕੋਠੀ ਦੀ। ਉਹ ਲਗਜ਼ਰੀ ਕੋਠੀ ਹੈ ਜਿੱਥੇ ਚਰਨਜੀਤ ਸਿੰਘ ਚੰਨੀ ਆ ਕੇ ਠਹਿਰਨਗੇ। ਤਾਂ ਇਸ ਕੋਠੀ ਦੇ ਓਨਰ ਵੀ ਸਾਡੇ ਨਾਲ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੁਹਾਨੂੰ ਖਾਸੀਅਤ ਦੱਸ ਦਈਏ ਕਿ ਇਸ ਕੋਠੀ ਦੇ ਵਿੱਚ ਅੱਠ ਕਮਰੇ ਨੇ ਤੇ ਇਸ ਦੇ ਨਾਲ ਨਾਲ ਇੱਕ ਸਵਿਮਿੰਗ ਪੂਲ ਵੀ ਬਣਿਆ ਹੋਇਆ, ਦੋ ਕਿਚਨ ਵੀ ਇਸ ਕੋਠੀ ਦੇ ਵਿੱਚ ਮੌਜੂਦ ਨੇ। ਇੱਥੇ ਤੱਕ ਕਿ ਇੱਕ ਮੀਟਿੰਗ ਹਾਲ ਵੀ ਸਪੈਸ਼ਲੀ ਇਸ ਕੋਠੀ ਦੇ ਵਿੱਚ ਬਣਾਇਆ ਗਿਆ ਤਾਂ ਜੋ ਸਿਆਸੀ ਮੀਟਿੰਗਸ ਜਿਹੜੀਆਂ ਨੇ ਉਹ ਵੀ ਇੱਥੇ ਹੋ ਸਕਦੀਆਂ ਨੇ। ਤਸਵੀਰਾਂ ਦੇਖ ਸਕਦੇ ਹੋ, ਆਲੀਸ਼ਾਨ ਝੂਮਰ ਔਰ ਬਹੁਤ ਹੀ ਸੋਹਣੀ ਕੋਠੀ, ਲਗਜ਼ਰੀ ਕੋਠੀ ਇਹਨੂੰ ਕਹਿ ਸਕਦੇ ਆ, ਜਿੱਥੇ ਚਰਨਜੀਤ ਸਿੰਘ ਚੰਨੀ ਆ ਕੇ ਰਹਿਣਗੇ। ਤਾਂ ਇਸ ਵਕਤ ਸਾਡੇ ਨਾਲ ਮੌਜੂਦ ਨੇ ਜੋ ਕੋਠੀ ਦੇ ਓਨਰ ਨੇ ਕਮਲਜੀਤ ਬੰਗਾ, ਅਸੀਂ ਉਹਨਾਂ ਦੇ ਨਾਲ ਵੀ ਜਿਹੜੀ ਹੈ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਕਮਰਾ ਤੁਸੀਂ ਦੇਖ ਸਕਦੇ ਹੋ, ਕਾਫੀ ਖੁੱਲ੍ਹਾ ਕਮਰਾ ਜਿਹੜਾ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਸਰ, ਬਹੁਤ ਬਹੁਤ ਸਵਾਗਤ ਹੈ ਜੀ ਸਭ ਤੋਂ।
Thank you ਜੀ, thank you, ਧੰਨਵਾਦ ਜੀ।
ਮੈਂ ਜਾਣਨਾ ਚਾਹਾਂਗੀ ਕਿ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਕੋਠੀ ਜਿਹੜੀ ਹੈ ਤੁਹਾਡੇ ਤੋਂ ਕਿਰਾਏ ਦੇ ਉੱਤੇ ਲਈ ਹੈ, ਕਦੋਂ ਤੁਹਾਡੀ ਗੱਲ ਚੱਲੀ ਸੀ, ਇਹ ਚਰਚਾ ਕਿਵੇਂ ਚੱਲੀ ਹੈ?
ਹਾਂਜੀ ਹਾਂਜੀ। ਚਰਚਾ ਜਿਵੇਂ ਮੈਂ ਦੱਸਿਆ ਹੋਰ ਮੀਟਿੰਗ 'ਚ ਆਪਣੇ ਜਿਹੜੀਆਂ ਵੀ ਇੰਟਰਵਿਊਜ਼ ਦੇ ਵਿੱਚ ਵੀ ਆਪਣੇ ਜਿਹੜੇ ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਉਹਨਾਂ ਨਾਲ ਪਹਿਲਾਂ ਤੋਂ ਹੀ ਮੈਂ ਅਟੈਚ ਸੀ ਕਾਫੀ ਸਮੇਂ ਤੋਂ, ਜਦੋਂ ਕੈਬਨਿਟ ਮਿਨਿਸਟਰ ਵੀ ਸਨ ਅਤੇ ਜਦੋਂ ਮੁੱਖ ਮੰਤਰੀ ਬਣੇ ਉਦੋਂ ਸਾਡੀ ਥੋੜ੍ਹੀ ਜਿਹੀ ਹੋਰ ਨੇੜਤਾ ਹੋ ਗਈ, ਕਿਉਂਕਿ ਮੈਂ ਵੀ ਇੱਕ ਪਾਰਟੀ ਦਾ ਵਰਕਰ ਹਾਂ ਅਤੇ ਐਜ ਏ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹੁਣ ਇਸ ਟਾਈਮ ਮੈਂ, ਅਤੇ ਲੋਕਾਂ ਦੇ ਕੰਮਕਾਰ ਕੋਈ ਵੀ ਹੋਣਾ, ਛੋਟੇ ਮੋਟੇ ਕੰਮ ਕਰਾਉਣ ਵੀ ਸੀ ਐਮ ਸਾਹਿਬ ਕੋਲ ਜਾਂਦੇ ਰਹੇ ਹਾਂ।
ਹੂੰ ਜੀ।
ਉਦੋਂ ਦਾ ਕਾਫੀ ਪਿਆਰ ਸਾਡਾ। ਅਤੇ ਜਦੋਂ ਬਾਈ ਇਲੈਕਸ਼ਨ ਆਹ ਹੋਏ ਸੀ ਹੁਣ ਜਿਹੜੇ ਮਰਹੂਮ ਸਰਦਾਰ ਚੌਧਰੀ ਸੰਤੋਖ ਸਿੰਘ ਜੀ ਦੀ ਡੈਥ ਹੋਈ ਸੀ, ਉਸ ਤੋਂ ਬਾਅਦ ਇਲੈਕਸ਼ਨ ਵਿੱਚ ਵੀ ਉਦੋਂ ਨਾਮ ਚੱਲਿਆ ਸੀ ਵੀ ਚੰਨੀ ਸਾਹਿਬ ਦਾ, ਬਈ ਇਹਨਾਂ ਨੂੰ ਇੱਥੋਂ ਜਲੰਧਰ ਤੋਂ ਟਿਕਟ ਦਿੱਤੀ ਜਾਵੇਗੀ ਸ਼ਾਇਦ।
ਜੀ।
ਅਤੇ ਉਸ ਟਾਈਮ ਹੀ ਮੈਂ ਆਖਿਆ ਸੀ ਉਹਨਾਂ ਨੂੰ ਵੀ ਸਰ ਵੀ ਜੇ ਲੋੜ ਪਈ ਤਾਂ ਆਪਣੇ ਕੋਲ ਕੋਠੀ ਜਲੰਧਰ ਹੈਗੀ ਹੈ।
ਹੂੰ
ਅਤੇ ਵੈਸੇ ਅਸੀਂ ਤਕਰੀਬਨ ਪੰਜ ਚਾਰ ਪੰਜ ਸਾਲ ਹੋ ਗਏ ਕੋਠੀ ਲਈ ਨੂੰ, ਰਿਪੇਅਰ ਵਗੈਰਾ ਪਹਿਲਾਂ ਵੀ ਕਰਵਾਈ ਸੀਗੀ, ਸੇਲ 'ਤੇ ਲਾਈ ਹੋਈ ਆ।
ਹੂੰ ਜੀ।
ਅਤੇ ਫਿਰ ਉਹਨਾਂ ਨੇ ਮੈਨੂੰ ਪੁੱਛਿਆ ਸਾਹਿਬ ਹੁਣੀ ਵੀ ਸੇਲ ਹੋ ਗਈ ਜਾਂ ਤੁਸੀਂ ਕਹਿੰਦੇ ਸੀ ਉਹ ਵੇਚਣ 'ਤੇ ਲਾਈ ਹੋਈ ਆ? ਮੈਂ ਕਿਹਾ ਨਹੀਂ ਵੀ ਆਪਣੇ ਕੋਲ ਹੀ ਆ ਹੁਣ।
ਜੀ।
ਅਤੇ ਕਹਿੰਦੇ ਵੀ ਕੋਈ ਨਹੀਂ ਵੀ ਇੱਕ ਦਿਨ ਆਉਂਦੇ ਫਿਰ ਦੇਖਦੇ ਹਾਂ। ਫਿਰ ਆਏ ਇੱਕ ਦਿਨ ਤਾਂ ਫਿਰ ਕੋਠੀ ਦੇਖ ਕੇ ਗਏ ਅਤੇ ਉਹਨਾਂ ਨੂੰ ਪਸੰਦ ਆਈ, ਵਧੀਆ ਲੱਗੀ।
ਹੂੰ ਉਹਨਾਂ ਲਈ ਖਾਸ ਤਿਆਰੀਆਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ। ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹੂੰਗੀ ਕਿਹੜੀ ਕਿਹੜੀ ਫੈਸਿਲਿਟੀ ਇਸ ਘਰ ਦੇ ਵਿੱਚ ਮੌਜੂਦ ਹੈ ਜਿੱਥੇ ਚਰਨਜੀਤ ਸਿੰਘ ਚੰਨੀ ਹੁਣ ਰਹਿਣਗੇ?
ਫੈਸਿਲਿਟੀ ਤਾਂ ਆਮ ਜਿੱਦਾਂ ਘਰਾਂ 'ਚ ਜਿਹੜੀ ਹੁੰਦੀ ਆ, ਸਾਰੇ ਹੀ ਫੈਸਿਲਿਟੀਆਂ ਹੈਗੀਆਂ। ਵੱਡੀ ਕੋਠੀ ਆ, ਬਾਥਰੂਮ ਅਟੈਚ ਆ, ਡਰੈਸਿੰਗ ਅਟੈਚ ਆ, ਨਾਲ ਬਾਲਕੋਨੀ, ਤਕਰੀਬਨ ਤਿੰਨ ਬੈਡਰੂਮਾਂ ਦੇ ਨਾਲ ਬਾਹਰ ਤੁਸੀਂ ਫਰੈਸ਼ ਏਅਰ ਲਈ ਬਾਲਕੋਨੀ ਲਈ ਬਾਹਰ ਟਹਿਲ ਸਕਦੇ ਆ।
ਨਾਲ ਦੀ ਨਾਲ ਤੁਹਾਨੂੰ ਦਿਖਾਉਂਦੇ ਹਾਂ ਤੇ ਨਾਲ ਦੀ ਨਾਲ ਚੱਲਦੇ ਹਾਂ ਤਾਂ ਗੱਲਬਾਤ ਵੀ ਜਿਹੜੀ ਹੈ ਉਸ ਨੂੰ ਵੀ ਅਸੀਂ ਜਾਰੀ ਰੱਖਦੇ ਹਾਂ। ਸਰ, ਸਵਿਮਿੰਗ ਪੂਲ ਵੀ ਕਹਿੰਦੇ ਇਸ ਕੋਠੀ ਦੇ ਵਿੱਚ ਇੱਕ ਬੜਾ ਅੱਛਾ ਬਣਾਇਆ ਹੋਇਆ।
ਹਾਂਜੀ ਹਾਂਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਜਿਵੇਂ ਜਿਹੜੀ ਇਹ ਕੋਠੀ ਸੀ ਇੱਕ ਲੈਦਰ ਦੇ ਬਹੁਤ ਤਕੜੇ ਵਪਾਰੀ ਸਨ, ਉਹਨਾਂ ਨੇ ਬਹੁਤ ਹੀ ਰੂਹ ਨਾਲ ਇਹ ਆਪਣੀ ਕੋਠੀ ਬਣਾਈ ਆ।
ਹੂੰ
ਉਸ ਟਾਈਮ ਉਹਨਾਂ ਨੇ ਦੱਸਿਆ ਵੀ ਇਹ ਜਿਹੜੇ ਕਾਰੀਗਰ ਆ ਰਾਜਸਥਾਨ ਤੋਂ ਲਿਆਂਦੇ ਸੀ, ਜਿੰਨਾ ਵੀ ਵੁੱਡ ਦਾ ਕੰਮ ਕੀਤਾ ਆ ਜਾਂ ਬਾਹਰ ਟਾਇਲ ਦਾ, ਪੱਥਰ ਦਾ ਕੰਮ ਜੋ ਵੀ ਹੋਇਆ, ਅਤੇ ਸਾਰਾ ਰਾਜਸਥਾਨ ਤੋਂ ਮਿਸਤਰੀ ਆਏ ਸਨ।
ਜੀ
ਉਸ ਟਾਈਮ ਵੀ ਬਹੁਤ ਚਰਚਾ ਵਿੱਚ ਸੀ ਇਹ ਕੋਠੀ, ਅਤੇ ਕਿਉਂਕਿ ਇਲਾਕੇ ਵਿੱਚ ਤੁਸੀਂ ਦੇਖ ਲਓ ਹੋਰ ਘੁੰਮ ਕੇ ਵੀ ਇਸ ਤਰ੍ਹਾਂ ਦੀ ਤੁਹਾਨੂੰ ਕੋਠੀ ਨਹੀਂ ਮਿਲੇਗੀ।
ਜੀ। ਹੂੰ
ਹੁਣ ਭਾਵੇਂ ਵੱਖਰੇ ਵੱਖਰੇ ਨਵੇਂ ਡਿਜ਼ਾਇਨ ਆਉਂਦੇ ਆ, ਪਰ ਜੋ ਉਸ ਸਮੇਂ ਦੇ ਹਿਸਾਬ ਨਾਲ ਤਾਂ ਬਹੁਤ ਵਧੀਆ ਇਹ ਡਿਜ਼ਾਇਨ ਹੈ, ਜੋ ਅੱਜ ਵੀ ਸਾਰਾ ਵਧੀਆ ਲੱਗਦਾ।
ਜੀ।
ਵੁੱਡ ਦੇਖ ਲਓ ਵੀ ਵੀਹ ਸਾਲ ਪੁਰਾਣੀ ਲੱਗੀ, ਪਰ ਐਂ ਲੱਗਦੀ ਵੀ ਜਿਵੇਂ ਸਾਲ ਕੁ ਹੋਇਆ ਹੁੰਦਾ ਅੱਜ ਲਗਾਈ ਨੂੰ।
ਜੀ, ਤਾਂ ਕਦੋਂ ਸ਼ਿਫਟ ਹੋਣ ਦੀ ਤਿਆਰੀ ਹੈ ਚਰਨਜੀਤ ਸਿੰਘ ਚੰਨੀ ਹੋਣਾ ਦੀ? ਗੱਲਬਾਤ ਤਾਂ ਤੁਹਾਡੀ ਚੱਲਦੀ ਹੋਏਗੀ ਉਹਨਾਂ ਨਾਲ।
ਹਾਂਜੀ, ਕੱਲ੍ਹ ਵੀ ਜਲੰਧਰ ਦੀ ਫੇਰੀ 'ਤੇ ਸੀਗੇ।
ਜੀ।
ਵੱਖ ਵੱਖ ਜਿਹੜੇ ਇੱਥੇ ਦੇ ਲੀਡਰ ਸਾਹਿਬਾਨ ਜਾਂ ਛੋਟੇ, ਉਹਨਾਂ ਨਾਲ ਮੀਟਿੰਗਾਂ ਸੀਗੀਆਂ, ਅਸੀਂ ਵੀ ਨਾਲ ਹੀ ਸੀਗੇ।
ਹੂੰ
ਇੱਕ ਦੋ ਪ੍ਰੋਗਰਾਮ ਸੀਗੇ, ਉਹਨਾਂ 'ਚ ਵੀ ਗਏ ਆ। ਅਤੇ ਤਿਆਰੀ ਤਾਂ ਫੁੱਲ ਹੈ ਉਹਨਾਂ ਦੀ, ਪਰ ਫਿਰ ਵੀ ਥੋੜ੍ਹਾ ਜਿਹਾ ਹਾਈ ਕਮਾਂਡ ਵੱਲੋਂ ਥੋੜ੍ਹਾ ਇਸ਼ਾਰਾ ਹੈ ਵੀ ਹਜੇ ਜਦੋਂ ਅਨਾਊਂਸ ਹੋ ਜਾਵੇ ਪੱਕੇ ਤੌਰ 'ਤੇ ਟਿਕਟ, ਉਦੋਂ ਹੀ ਤੁਸੀਂ ਪਬਲਿਕ ਦੇ ਵਿੱਚ ਜ਼ਿਆਦਾ ਜਾਣਾ।
ਹੂੰ
ਵੈਸੇ ਨੁੱਕੜ ਛੋਟੀਆਂ ਮੀਟਿੰਗਾਂ, ਜਿੱਦਾਂ ਨੁੱਕੜ ਮੀਟਿੰਗ ਆਪਾਂ ਕਹਿ ਸਕਦੇ, ਉਹ ਕਰ ਰਹੇ ਆ, ਚੱਲਦੀਆਂ ਉਹ ਤਾਂ।
ਜੀ ਜੀ ਤਾਂ ਤੁਸੀਂ ਵੀ ਕਾਂਗਰਸ ਪਾਰਟੀ ਦੇ ਵਿੱਚ ਹੀ ਹੋ, ਕਿਵੇਂ ਦੇਖਦੇ ਹੋ, ਇੱਕ ਪਾਸੇ ਘਮਾਸਾਨ ਚੱਲ ਰਿਹਾ ਟਿਕਟ ਨੂੰ ਲੈ ਕੇ, ਇੱਕ ਪਾਸੇ ਲੀਡਰਸ਼ਿਪ ਚਾਹੁੰਦੀ ਹੈ ਕਿ ਚਰਨਜੀਤ ਸਿੰਘ ਚੰਨੀ ਹੋਣਾ ਨੂੰ ਟਿਕਟ ਮਿਲੇ, ਕਿਵੇਂ ਦੇਖਦੇ ਹੋ, ਲੱਗਦਾ ਵੀ ਚੰਨੀ ਹੋਣਾ ਨੂੰ ਟਿਕਟ ਮਿਲ ਜੂਗੀ?
ਹਾਂਜੀ ਹਾਂਜੀ। ਕਿਉਂਕਿ ਇਹਨਾਂ ਦੇ ਬਹੁਤ ਸਾਰੇ ਜਿਹੜੇ ਸਰਵੇ ਆ, ਉਹ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਉਹਨਾਂ ਦੇ ਹੱਕ ਵਿੱਚ ਹਨ, ਕਿਉਂਕਿ ਇੱਕ ਤਾਂ ਉਹ ਸਾਬਕਾ ਮੁੱਖ ਮੰਤਰੀ ਰਹੇ ਹਨ ਅਤੇ ਉਹਦੇ ਨਾਲ ਇੱਕ ਸਾਡੇ ਦੁਆਬੇ ਦੇ ਹਲਕੇ ਦੇ ਵਿੱਚ ਉਹਨਾਂ ਦਾ ਜਿਹੜਾ ਬਹੁਤ ਲੋਕਾਂ ਦੇ ਵਿੱਚ ਪਸੰਦ ਕੀਤਾ ਜਾਂਦਾ ਚੰਨੀ ਸਾਹਿਬ ਦੇ ਨਾਮ ਨੂੰ, ਔਰ ਲੋਕ ਪਸੰਦ ਕਰਦੇ ਆ, ਕਿਉਂਕਿ ਉਹਨਾਂ ਨੇ ਕੰਮ ਜਿਹੜੇ ਉਹ ਤਿੰਨ ਮਹੀਨੇ 'ਚ ਕੀਤੇ ਆ, ਮੈਨੂੰ ਨਹੀਂ ਲੱਗਦਾ ਵੀ ਕੋਈ ਹੋਰ ਸਾਡੇ ਕੋਈ ਮੁੱਖ ਮੰਤਰੀ ਸਾਹਿਬਾਨਾਂ ਨੇ ਉਹ ਕੰਮ ਉਹਨੇ ਕੀਤੇ ਹੋਣਗੇ।
ਜੀ। ਹੂੰ ਹੂੰ ਹੂੰ
ਪਰ ਉਹ ਜ਼ਿਆਦਾ ਹੀ ਲੋਕਾਂ ਦੇ ਵਿੱਚ ਵਿਚਰੇ ਆ, ਇਹਦਾ ਵੀ ਕਾਰਨ ਇੱਕ ਮੇਨ ਆ ਵੀ ਉਹਨਾਂ ਨੇ ਕਦੇ ਵੀ ਜਿੱਥੇ ਵੀ ਜਾਂਦੇ ਆ, ਕੋਈ ਵੀ ਕੰਮ ਆ ਲੱਗਦਾ ਆ ਅਤੇ ਲੋਕਾਂ ਦੇ ਵਿੱਚ ਤੁਰੇ ਜਾਂਦੇ ਆ, ਉਹ ਗੱਡੀ ਰੋਕ ਕੇ ਵੀ ਉਹਨਾਂ ਦੀ ਹੈਲਪ ਵੀ ਕਰਦੇ ਆ, ਔਰ ਉਹਨਾਂ ਲੋਕਾਂ ਨਾਲ ਆਮ ਜਿਹੜਾ ਮੁਹਾਰੇ ਮਿਲਣਾ, ਇਹਦਾ ਬਹੁਤ ਫਾਇਦਾ ਰਹਿੰਦਾ।
ਜੀ। ਜੀ। ਜੀ, ਤਾਂ ਫਿਰ ਪਰਿਵਾਰ ਦੇ ਨਾਲ ਸ਼ਿਫਟ ਹੋ ਰਹੇ ਨੇ ਜਾਂ ਚਰਨਜੀਤ ਸਿੰਘ ਚੰਨੀ ਇਕੱਲੇ ਹੀ ਆ ਰਹੇ ਨੇ ਇੱਥੇ ਰਹਿਣ?
ਨਹੀਂ, ਉਹਨਾਂ ਨੇ ਤਾਂ ਵੈਸੇ ਗੱਲ ਤਾਂ ਇਹੀ ਕਹਿੰਦੇ ਸੀ ਵੀ ਪਰਿਵਾਰ ਦੇ ਨਾਲ ਹੀ ਸ਼ਿਫਟ ਹੋਵਾਂਗੇ, ਕਿਉਂਕਿ ਫਿਰ ਵੀ ਤੁਹਾਨੂੰ ਪਤਾ ਹੀ ਆ ਜੇ ਮਗਰੋਂ ਕੰਮ ਕਾਰ ਵੀ ਹੁੰਦੇ ਆ, ਪਰ ਜਿਹੜੀ ਸਿਹਤ ਆ ਉਹ ਵੀ ਜ਼ਰੂਰੀ ਆ।
ਹੂੰ ਜੀ।
ਰਾਤ ਦਾ ਖਾਣਾ, ਜਿੱਦਾਂ ਬੰਦਾ ਕਹਿੰਦਾ ਬਾਹਰੋਂ ਘੁੰਮ ਫਿਰ ਗਿਆ, ਰਾਤ ਦਾ ਖਾਣਾ ਤਾਂ ਕਮ ਸੇ ਕਮ ਘਰ ਦਾ ਬਣਿਆ ਖਾ ਲਓ ਅਤੇ ਤੁਸੀਂ ਉਹ ਫਿੱਟ ਰਹਿ ਸਕਦੇ ਆ।
ਬਿਲਕੁਲ ਬਿਲਕੁਲ। ਹੂੰ ਬਿਲਕੁਲ।
ਹਾਂਜੀ, ਇਸ
ਤਾਂ ਤੁਹਾਡੇ ਵੱਲੋਂ ਵੀ ਪੂਰੀ ਤਿਆਰੀ ਜਿਹੜੀ ਕਰਵਾਈ ਜਾ ਰਹੀ, ਹੁਣ ਇਸ ਕੋਠੀ 'ਚ ਕਿਹੜਾ ਕਿਹੜਾ ਕੰਮ ਹੋ ਰਿਹਾ?
ਹੁਣ ਕੰਮ ਥੋੜ੍ਹੇ ਸੀਗੇ, ਤਕਰੀਬਨ ਸਾਨੂੰ ਪੰਦਰਾਂ ਦਿਨ ਹੋ ਗਏ ਲੱਗਿਆਂ ਨੂੰ, ਅਤੇ ਥੋੜ੍ਹਾ ਬਾਥਰੂਮਾਂ ਦੀਆਂ ਟਾਈਲਾਂ ਵਗੈਰਾ ਸੀ ਚੇਂਜ ਕਰਨ ਵਾਲਾ, ਕੁਛ ਸ਼ਾਵਰ ਵਗੈਰਾ, ਅਤੇ ਇੱਕ ਰੂਮ ਦਾ ਜਿੱਥੇ ਸੀ ਐਮ ਸਾਹਿਬ ਹੁਣੀ ਖੁਦ ਰਹਿਣਗੇ, ਉਹਦੀ ਜਿਹੜੀ ਆ ਦੁਬਾਰਾ ਪੇਂਟ ਵਗੈਰਾ ਉਹਦਾ ਕਰ ਰਹੇ, ਸਫਾਈ ਕਰਾ ਰਹੇ।
ਹੂੰ ਜੀ। ਜੀ। ਕਿਹੜਾ ਰੂਮ ਹੈ? ਮੈਂ ਚਾਹੁੰਦੀ ਇੱਕ ਵਾਰ ਜ਼ਰੂਰ ਸਾਨੂੰ ਦਿਖਾਇਆ ਜਾਵੇ ਕਿਸ ਰੂਮ ਦੇ ਵਿੱਚ ਜਿਹੜੇ ਸਾਬਕਾ ਸੀਐਮ ਨੇ ਚੰਨੀ ਹੁਣਾਂ ਨੇ ਰਹਿਣਾ। ਉੱਪਰ ਹੈ ਰੂਮ ਕਿ ਨੀਚੇ ਹੀ ਹੈ?
ਹਾਂਜੀ, ਉੱਪਰ ਆ ਰੂਮ, ਉੱਪਰਲੀ ਸਾਈਡ 'ਤੇ ਜਾ ਕੇ ਚੜ੍ਹਦੇ ਵਾਲੇ ਪਾਸੇ ਨੂੰ ਉਹ ਰੂਮ ਆ, ਉਹਦੇ ਨਾਲ ਅਟੈਚ ਬਾਥਰੂਮ, ਡਰੈਸਿੰਗ ਅਤੇ ਇੱਕ ਬਾਲਕੋਨੀ ਬਾਹਰ ਦੀ ਤਰਫ ਵੀ ਹੈਗਾ,
ਜੀ। ਜੀ। ਹੂੰ ਜੀ। ਜੀ।
ਟਹਿਲਣ ਲਈ ਜੇ ਤੁਸੀਂ ਫਰੈਸ਼ ਏਅਰ ਲੈਣੀ ਆ, ਚੜ੍ਹਦਾ ਸੂਰਜ ਜਿੱਦਾਂ ਕਹਿੰਦੇ ਪ੍ਰਣਾਮ ਕਰਨੇ ਨੂੰ ਵਧੀਆ ਹੁੰਦਾ।
ਜੀ ਜੀ
ਰੂਮ ਉੱਠਦੇ ਹੀ ਜਦੋਂ ਤੁਹਾਡਾ ਸੂਰਜ ਮੱਥੇ ਲੱਗਦਾ ਤਾਂ ਸਾਰੇ ਕੰਮ ਸਫਲ ਹੁੰਦੇ ਆ।
ਜੀ ਜੀ
ਇਹ ਜਿੱਦਾਂ ਵਧੀਆ ਆ।
ਹੂੰ
ਬਾਕੀ ਉੱਥੋਂ ਤੁਸੀਂ ਜੇ ਥੱਲੇ ਕਿਸੇ ਹੋਰ ਵਰਕਰ ਵਗੈਰਾ ਨਾਲ ਵੀ ਗੱਲ ਕਰਨੀ ਹੋਵੇ ਜਾਂ ਜ਼ਿਆਦਾ ਇਕੱਠ ਆ ਜਾਂ ਰਸ਼ ਆ, ਤਾਂ ਉੱਥੋਂ ਬਾਹਰ ਨਿਕਲ ਕੇ ਸਾਹਮਣੇ ਬਾਹਰ ਵੱਲ ਵੀ ਗੱਲਬਾਤ ਕਰ ਸਕਦੇ ਆ।
ਜੀ ਜੀ। ਤਾਂ ਦਰਸ਼ਕੋ, ਤੁਹਾਨੂੰ ਦੱਸ ਦਈਏ ਅਸੀਂ ਉੱਪਰ ਇਸ ਵਕਤ ਮੌਜੂਦ ਆ। ਕਿਹੜਾ ਰੂਮ ਹੈ ਜੀ ਆਪਾਂ? ਬਿਲਕੁਲ, ਤਾਂ ਇੱਥੇ ਚਰਨਜੀਤ ਸਿੰਘ ਚੰਨੀ ਜਿਹੜੇ ਨੇ, ਇਹ ਉਹਨਾਂ ਦਾ ਬੈੱਡਰੂਮ ਹੋਵੇਗਾ ਤੇ ਇਹ ਕਲਰ ਉਹਨਾਂ ਦੀ ਪਸੰਦ ਦਾ ਹੀ ਕਰਾਇਆ, ਗ੍ਰੀਨ।
ਪਹਿਲਾਂ ਐਕਚੁਅਲੀ ਹੋਇਆ ਸੀਗਾ ਥੋੜ੍ਹਾ ਜਿਹਾ, ਬੱਚਿਆਂ ਨੇ ਲੀਕਾਂ ਮਾਰੀਆਂ, ਥੋੜ੍ਹਾ ਪੇਂਟ ਖਰਾਬ ਹੋਇਆ ਸੀ ਅਤੇ ਫਿਰ ਉਸੇ ਹੀ ਕਲਰ ਦਾ ਦੁਬਾਰਾ ਕਰ ਦਿੱਤਾ।
ਹੂੰ ਤੇ ਇਸ ਰੂਮ ਦੇ ਵਿੱਚ ਕੀ ਕੀ ਫੈਸਿਲਿਟੀਜ਼ ਨੇ, ਅਟੈਚ ਵਾਸ਼ਰੂਮ ਵਗੈਰਾ ਨਾਲ ਨਾਲ?
ਹਾਂਜੀ, ਡਰੈਸਿੰਗ ਅਟੈਚ ਹੈ, ਨਾਲ ਬਾਥਰੂਮ ਅਟੈਚ ਅਤੇ ਨਾਲੇ ਬਾਹਰਲੀ ਸਾਈਡ ਨੂੰ ਬਾਲਕੋਨੀ ਦਾ ਵੀ ਡੋਰ ਹੈਗੀ ਹੈ।
ਜੀ ਜੀ। ਤਾਂ ਬਿਲਕੁਲ ਬਾਹਰਲੀ ਸਾਈਡ ਬਾਲਕੋਨੀ ਵੀ ਮੌਜੂਦ ਹੈ। ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਇਹ ਉਹ ਕਮਰਾ ਹੈ ਜਿੱਥੇ ਚਰਨਜੀਤ ਸਿੰਘ ਚੰਨੀ ਹੋਰੇ ਰਹਿਣਗੇ। ਇਹ ਡਰੈਸਿੰਗ ਏਰੀਆ ਔਰ ਬਿਲਕੁਲ ਬਾਹਰ ਨਿਕਲਦੇ ਸਾਰ ਬਾਲਕੋਨੀ ਹੈ। ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖ ਸਕਦੇ ਹੋ। ਤਾਂ ਸਰ, ਕਦੋਂ ਕੁ ਤੱਕ ਹੈ ਕਿ ਉਹਨਾਂ ਨੇ ਇੱਥੇ ਰਹਿਣਾ, ਇਸ ਕੋਠੀ 'ਚ ਕਦੋਂ ਤੱਕ ਰਹਿਣਗੇ ਉਹ?
ਫਿਲਹਾਲ ਤਾਂ ਇਹੀ ਕਹਿ ਰਹੇ ਸੀ ਆਪਾਂ ਇਲੈਕਸ਼ਨ ਤੱਕ ਤਾਂ ਇੱਥੇ ਰਵਾਂਗੇ ਹੀ, ਅਤੇ ਬਾਕੀ ਦੇਖਦੇ ਹਾਂ ਫਿਰ ਇਲੈਕਸ਼ਨ ਜਿੱਤਣ ਤੋਂ ਬਾਅਦ ਜੇ ਉਹਨਾਂ ਦਾ ਮੂਡ ਹੋਇਆ ਇੱਥੇ ਰਹਿਣ ਦਾ, ਜਿੰਨਾ ਚਿਰ ਮਰਜ਼ੀ ਰਹਿ ਸਕਦੇ।
ਜੀ। ਹੂੰ ਫੁੱਲ ਫਲੈਜ ਦੇ ਦੋਗੇ ਫਿਰ?
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ। ਬਾਕੀ ਫਿਰ ਦੇਖ ਲਾਂਗੇ ਅਸੀਂ।
ਤੇ ਤੁਹਾਡੇ ਵੱਲੋਂ
ਵੈਸੇ ਜਿੱਦਾਂ ਤੁਹਾਨੂੰ ਦੱਸਿਆ ਵੀ ਸੇਲ 'ਤੇ ਲਾਈ ਹੋਈ ਆ, ਸੇਲ ਕਰਨੀ ਆ, ਥੋੜ੍ਹਾ ਰੁਕ ਕੇ ਕਰ ਲਾਂਗੇ।
ਜੀ ਜੀ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ, ਕੋਈ ਗੱਲ ਨਹੀਂ।
ਸੋ ਬਿਲਕੁਲ ਕੋਠੀ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਜਿੱਥੇ ਕਿ ਚਰਨਜੀਤ ਸਿੰਘ ਚੰਨੀ ਆ ਕੇ ਰੁਕਣਗੇ। ਤਾਂ ਕਾਂਗਰਸ ਦੇ ਵਿੱਚ ਇੱਕ ਪਾਸੇ ਟਿਕਟ ਨੂੰ ਲੈ ਕੇ ਖਿੱਚੋਤਾਣ ਚੱਲ ਰਹੀ ਹੈ, ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਲੋਕ ਸਭਾ ਚੋਣਾਂ ਦੇ ਲਈ ਖੁਦ ਵੀ ਤਿਆਰ ਹੋ ਰਹੇ ਨੇ। ਤਾਂ ਜਲੰਧਰ ਦੇ ਵਿੱਚ ਇੱਕ ਕੋਠੀ ਜਿਹੜੀ ਉਹਨਾਂ ਨੇ ਕਿਰਾਏ ਦੇ ਉੱਤੇ ਲੈ ਲਈ ਹੈ। ਹੁਣ ਵੇਖਣਾ ਹੋਏਗਾ ਕਾਂਗਰਸ ਪਾਰਟੀ ਚਰਨਜੀਤ ਸਿੰਘ ਚੰਨੀ ਨੂੰ ਮੈਦਾਨ ਵਿੱਚ ਉਤਾਰਦੀ ਹੈ ਜਾਂ ਫਿਰ ਕਿਸੇ ਹੋਰ ਨੂੰ ਜਲੰਧਰ ਤੋਂ ਜਿਹੜੀ ਹੈ ਲੋਕ ਸਭਾ ਦੇ ਲਈ ਟਿਕਟ ਦਿੱਤੀ ਜਾਂਦੀ ਹੈ। Camera person Sahil Manpreet Kaur, Daily Post Punjab Haryana Himachal, Jalandhar.